ਅੱਜ ਨਵਾਂ ਸਾਲ ਹੈਗਾ, ਲੋਕਾਂ ਨੇ ਮਨਾਉਣ ਆਉਣਾ ਹੈਗਾ। ਇੱਕ ਸੋਸ਼ਲ ਮੀਡੀਆ ਤੇ ਇੱਕ ਲੈਟਰ ਵਾਇਰਲ ਹੋ ਰਹੀ ਹੈ, ਜਿਹਦੇ ਉੱਤੇ Wonderland ਨੂੰ ਬੰਬ ਨਾਲ ਉਡਾਉਣ ਦੀ ਗੱਲ ਲਿਖੀ ਗਈ ਹੈ। ਇਹ ਕਿੰਨਾ ਕੁ ਤੱਥ ਸੱਚ ਹੈਗੇ ਇਹਨਾਂ ਦੇ ਵਿੱਚ?
ਦੇਖੋ, ਜਿਹੜੀ ਚਿੱਠੀ ਕਿਸੇ ਨੇ ਮਤਲਬ ਟਾਈਪ ਕਰਕੇ ਨਾ ਤੇ ਉਹਦੇ ਤੇ ਇਸ ਤਰ੍ਹਾਂ ਦੀ ਕੋਈ ਗੱਲ ਲਿਖ ਦਿੱਤੀ ਹੈ ਕਿ ਜਿਹੜਾ 31 ਦਾ ਜਿਹੜਾ ਫੰਕਸ਼ਨ ਹੈਗਾ ਦਸੰਬਰ ਦਾ, ਉਹ Wonderland ਨੂੰ ਬੰਬ ਨਾਲ ਉਡਾਉਣ ਵਾਲੀ ਜਿਹੜੀ ਅਫਵਾਹ ਕਿਸੇ ਨੇ ਮਨ ਘੜਤ ਕਿਸੇ ਸ਼ਰਾਰਤੀ ਵਿਅਕਤੀ ਨੇ ਪਾਈ ਹੈ, ਉਹਦੇ ਲਈ ਅਸੀਂ ਬਿਲਕੁਲ, ਮੈਂ ਇੱਥੇ ਮੌਜੂਦ ਖੜਿਆ ਔਰ ਅਸੀਂ ਇਹ 31 ਦਸੰਬਰ ਜਿਹੜੀ ਹੈਗੀ ਹੈ 2024 ਪੂਰੇ ਵਰਲਡ ਦੇ ਵਿੱਚ ਮਨਾਈ ਜਾ ਰਹੀ ਹੈ। ਇਸੇ ਤਰੀਕੇ ਦੇ ਨਾਲ ਹੀ Wonderland ਫਾਰਮ ਦੇ ਵਿੱਚ ਵੀ ਮਨਾਈ ਜਾ ਰਹੀ ਹੈ ਔਰ ਜਲੰਧਰ ਦਾ ਸਭ ਤੋਂ ਵੱਡਾ ਫੰਕਸ਼ਨ Wonderland ਦੇ ਵਿੱਚ ਹੀ ਹੋ ਰਿਹਾ। ਤੇ ਇਹਦੇ ਲਈ ਅਸੀਂ ਜਿਹੜੇ ਸਿਕਿਉਰਿਟੀ ਦੇ ਪ੍ਰਬੰਧ ਕੀਤੇ ਆ, ਬਹੁਤ ਪੁਖਤਾ ਪ੍ਰਬੰਧ ਕੀਤੇ ਆ। ਸਾਡੇ ਐਸਐਸਪੀ ਸਾਹਿਬ ਮਾਨਯੋਗ ਹਰਕਮਲਪ੍ਰੀਤ ਸਿੰਘ ਖੱਕ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ, ਉਹਨਾਂ ਦੀ ਗਾਈਡਲਾਈਨ ਦੇ ਅਨੁਸਾਰ ਅਸੀਂ ਇਹ ਜਿਹੜੀ ਸਿਕਿਉਰਿਟੀ ਇੱਥੇ ਲਗਾ ਰਹੇ ਹਾਂ। ਅਸੀਂ ਆਮ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਇਸ ਤਰ੍ਹਾਂ ਦੀ ਜਿਹੜੀ ਕਿਸੇ ਸ਼ਰਾਰਤੀ ਵਿਅਕਤੀ ਨੇ ਇਹੋ ਜਿਹੀ ਕੋਈ ਚਿੱਠੀ ਪਾ ਕੇ ਕਿਸੇ ਨੂੰ ਡਰਾਉਣ ਦੀ ਜਾਂ ਅਫਵਾਹ ਬਣਾਈ ਹੈ, ਉਹਦੇ ਤੋਂ ਬਿਲਕੁਲ ਨਾ ਡਰਨ, ਉਸ ਗੱਲ ਨੂੰ ਗੁਰੇਜ਼ ਕਰਨ। ਅਸੀਂ ਇਹ ਜਿਹੜਾ ਫੰਕਸ਼ਨ ਹੈਗਾ ਬਹੁਤ ਹੀ ਵਧੀਆ ਸਿਕਿਉਰਿਟੀ ਦੇ ਤਹਿਤ ਕਰਾਵਾਂਗੇ ਔਰ ਲੋਕਾਂ ਨੂੰ ਇਹ ਅਪੀਲ ਹੈ ਮੇਰੀ ਕਿ ਉਹ ਨਵੇਂ ਸਾਲ ਦੀ ਜਿਹੜੀ ਆਮਦ ਹੈਗੀ ਆ, 2025 ਦੀ ਆਮਦ ਹੈ, ਆਪਣੀ ਫੈਮਿਲੀ ਦੇ ਨਾਲ Wonderland ਦੇ ਵਿੱਚ ਵੀ ਤੇ ਹੋਰ ਬਾਕੀ ਜਗ੍ਹਾ ਤੇ ਜਿੱਥੇ ਮਰਜ਼ੀ ਉਹ ਆਪਣਾ ਖੁਸ਼ੀ ਦੇ ਨਾਲ ਜਿਹੜਾ ਹੈਗਾ ਇਹ ਫੰਕਸ਼ਨ ਨੂੰ ਸੈਲੀਬ੍ਰੇਟ ਕਰਨ। ਅਸੀਂ ਉਹਨਾਂ ਦੇ ਲਈ ਬਿਲਕੁਲ ਤਿਆਰ ਬਰ ਤਿਆਰ ਖੜੇ ਆ। ਉਹਨਾਂ ਨੂੰ ਅਸੀਂ ਵਧੀਆ ਸਰਵਿਸ ਦੇਵਾਂਗੇ ਔਰ ਇਹ ਫੰਕਸ਼ਨ ਜਿਹੜਾ ਹੈਗਾ ਬਿਲਕੁਲ ਵਧੀਆ ਤਰੀਕੇ ਨਾਲ ਕਾਮਯਾਬ ਕਰਾਂਗੇ।